ਨੇ ਕੀ ਮਾਮਲਾ ਸੀ ਇਹ ਪੂਰਾ?
ਇਹ 29 ਤਰੀਕ ਦੀ ਗੱਲ ਹੈ ਕਿ ਛਠ ਪੂਜਾ ਤੋਂ ਇੱਕ ਦਿਨ ਬਾਅਦ ਦੀ ਸਾਨੂੰ ਇੱਕ ਇਤਲਾਹ ਮਿਲੀ ਕਿ ਇੱਕ ਬਾਡੀ, ਅਣਪਛਾਤੀ ਬਾਡੀ ਪਈ ਸੀ ਉੱਥੇ ਖੇਤਾਂ ਦੇ ਵਿੱਚ, ਇੱਕ ਪੇੜਾਂ ਦੇ ਪਿੱਛੇ ਲੁਕੋ ਕੇ ਸੁੱਟੀ ਹੋਈ ਸੀਗੀ। ਇਹਨੂੰ ਉਹਦੇ 'ਤੇ ਕਾਫੀ ਚਾਕੂ ਦੇ ਨਿਸ਼ਾਨ ਸੀਗੇ ਅਤੇ ਉਹਨੂੰ ਕੇਬਲ ਨਾਲ ਲਪੇਟ ਕੇ ਇੱਕ ਛੋਟੇ ਟੱਬ ਜਿਹੇ ਦੇ ਵਿੱਚ ਇਕੱਠੇ ਜਿਹੇ ਕਰਕੇ ਸਿੱਟੀ ਹੋਈ ਸੀਗੀ। ਪਹਿਲਾਂ ਪੁਲਿਸ ਦਾ ਮੇਨ ਕੰਮ ਤਾਂ ਸੀਗਾ ਉਹਨੂੰ ਆਇਡੈਂਟੀਫਾਈ ਕਰਨਾ ਕਿ ਕਿਹਦੀ ਬਾਡੀ ਹੈਗੀ ਹੈ। ਉਹ ਬੜੀ ਮਿਹਨਤ ਕਰਕੇ ਸਾਡੇ SHOs ਅਤੇ under able guidance of ADCP 1 Sameer Verma, ਇਹਨਾਂ ਨੇ ਉਹਨੂੰ ਆਇਡੈਂਟੀਫਾਈ ਕੀਤਾ ਔਰ ਕਾਫੀ ਜਲਦੀ ਆਇਡੈਂਟੀਫਾਈ ਕਰਕੇ ਉਹਦਾ ਨਿਕਲਿਆ ਕਿ ਉਹ ਸੂਰਜ ਕੁਮਾਰ ਉਰਫ ਮਨੀਸ਼ ਸੀਗਾ। ਫਿਰ ਅੱਗੇ ਤਫਤੀਸ਼ ਚੱਲਦੇ ਹੋਏ ਉਹਦਾ ਫਿਰ ਪਤਾ ਲੱਗਿਆ ਕਿ ਇਹਦੀ ਕੁਛ ਦੇਰ ਤੋਂ ਇਹਦਾ ਨਿਰੰਜਨ ਯਾਦਵ ਦੇ ਨਾਮ ਦੇ ਨਾਲ ਥੋੜ੍ਹਾ ਉਹਦਾ ਨਾਲ ਇਹਦੀ ਲੜਾਈ ਚੱਲ ਰਹੀ ਸੀਗੀ। ਫਿਰ ਉੱਥੋਂ ਕਲੀਅਰ ਕਰਦੇ ਹੋਏ ਸਾਰੀ ਗੱਲ ਇਹ ਕਲੀਅਰ ਹੋਈ ਕਿ ਨਿਰੰਜਨ ਯਾਦਵ ਸੀ ਜਿਹੜਾ, ਉਹਨੂੰ ਸ਼ੱਕ ਸੀ ਕਿ ਉਹਦੀ ਬੀਵੀ ਨਾਲ ਇਹਦਾ ਅਫੇਅਰ ਚੱਲਦਾ। ਸੋ ਉਸ ਦੇ ਬੇਸ 'ਤੇ ਇਹਨੂੰ ਆਪਦੇ ਘਰੇ ਬੁਲਾ ਕੇ ਚਾਰ ਉਸ ਦਿਨ ਸ਼ਰਾਬ ਸ਼ਰੂਬ ਪਿਲਾ ਕੇ, ਛਠ ਪੂਜਾ ਵਾਲੇ ਦਿਨ ਦੀ ਰਾਤ ਦੀ ਗੱਲ ਹੈ, ਉਹਨੂੰ ਬੁਲਾ ਕੇ ਉਹਦੇ ਨਾਲ ਇਹਨੇ ਆਪਦੇ ਇੱਕ ਦੋ ਹੋਰ ਦੋਸਤ ਬੁਲਾਏ ਹੋਏ ਸੀਗੇ। ਇੱਕ ਲੜਕਾ ਹੋਰ ਸੀਗਾ ਜੋ ਨਾਬਾਲਿਗ ਹੈ, ਉਹਦਾ ਨਾਮ ਅਜੇ ਨਹੀਂ ਅਸੀਂ ਡਿਸਕਲੋਜ਼ ਕਰ ਸਕਦੇ, ਕਾਲਪਨਿਕ ਨਾਮ ਤੁਹਾਨੂੰ ਦੱਸਾਂਗੇ। ਸੋ ਉਹਦੇ ਨਾਲ ਬੁਲਾ ਕੇ ਉਹਨੂੰ ਦਾਰੂ ਦੂਰੂ ਪਿਲਾ ਕੇ ਫਿਰ ਉਹਦੇ ਉੱਥੇ ਹੀ ਚਾਕੂ ਚੁੱਕ ਮਾਰ ਕੇ ਅਤੇ ਉਹਦੀ ਫਿਰ ਬਾਡੀ ਇਹਨਾਂ ਨੇ ਉੱਥੇ ਕਾਸਾਬਾਦ ਰੋਡ 'ਤੇ ਕਰਤੀ। ਹੁਣ ਇਹ ਹੈ ਕਿ ਸਾਡੀ ਇਹ ਕਾਮਯਾਬੀ ਹੈ ਕਿ ਇਹ ਚਾਰੇ ਜਾਣੇ ਜਿਹੜੇ ਹੈਗੇ ਹੈ ਇਹ ਫੜ ਲਏ ਗਏ ਨੇ। ਇਹਦੇ 'ਚ ਹੈਗੇ ਨੇ ਨਿਰੰਜਨ ਯਾਦਵ ਪੁੱਤਰ ਜੈਚੰਦ, ਸੰਜੇ ਕੁਮਾਰ ਪੁੱਤਰ ਕਰਖਾਲੀ, ਜੈ ਜੈ ਰਾਮ ਪੁੱਤਰ ਵਿਨੇਸ਼ ਸ਼ਾਹ ਅਤੇ ਇੱਕ ਬਿਸ਼ਨ ਕੁਮਾਰ, ਇਹ ਕਾਲਪਨਿਕ ਨਾਮ ਹੈ, ਇਹ ਹੈਗਾ ਜਿਹੜਾ ਇਹ ਨਾਬਾਲਿਗ ਹੈ। ਸੋ ਇਹ ਅਸੀਂ ਫੜ ਲਿਆ। ਬਰਾਮਦਗੀ ਦੇ ਵਿੱਚ ਦੋ ਸੇਬਾ ਬੋਰੀਆਂ, ਕੇਬਲ ਤਾਰ, ਪਲਾਸਟਿਕ ਦਾ ਟੁੱਟਾ ਟੱਬ ਅਤੇ ਚੱਪਲਾਂ ਉਹਦੀਆਂ ਬਰਾਮਦਗੀ ਹੋਈਆਂ।
सर, ये आरोपियों का सर ये पिछला बैकग्राउंड क्या है सर इनका?
ਉਹ ਸਾਰਾ ਹਜੇ ਕਰ ਰਹੇ ਹਾਂ ਜੀ, ਤੁਹਾਨੂੰ ਦੱਸਦੇ ਹਾਂ ਜੀ।
ਸਰ, ਮ੍ਰਿਤਕ ਕਿੱਥੇ ਦਾ ਰਹਿਣ ਵਾਲਾ ਸੀਗਾ, ਕੀ ਕੰਮ ਕਾਰ ਕਰਦਾ ਸੀਗਾ ਜੀ?
ਇਹ ਇੱਥੇ ਫੈਕਟਰੀ 'ਚ ਹੀ ਕੰਮ ਕਰਦਾ ਸੀ, ਫੈਕਟਰੀ 'ਚ ਕੰਮ ਕਰਦਾ ਸੀ ਇੱਥੇ,
ਫੈਕਟਰੀ ਕੰਮ ਕਰਦੇ।
ਹੈ ਪਿਛੋਕੜ ਇਹਦਾ ਪੰਜਾਬ ਦਾ ਜਾਂ ਬਾਹਰਲਾ ਪ੍ਰਵਾਸੀ ਹੈ ਜੀ?
ਬਿਹਾਰ, ਬਿਹਾਰ।
ਬਿਹਾਰ ਦਾ।
ਤੇ ਜੀ ਜਿਹੜੇ ਜਿਨ੍ਹਾਂ ਨੇ
सर, इन्होंने
ਦੂਜੇ ਵੀ ਉਹ ਵੀ ਬਿਹਾਰ, ਉਹ ਵੀ
ਆਰੋਪੀ ਵੀ ਬਿਹਾਰ ਦੇ?
ਸਰ, ਇਹਦੀ ਬੋਡੀ ਟਿਕਾਣੇ ਲਗਾਉਣ
बॉडी को सर
ਪ੍ਰਵਾਸੀ ਨੇ।
ਵਾਸਤੇ ਕੋਈ ਹੋਰ ਵੀ ਨਾਲ ਸੀ ਰਲਿਆ ਹੋਇਆ?
ठिकाने किस तरह से लेकर गए?
ਹਾਂਜੀ,
ਇਹਨੂੰ ਜਿਹੜਾ ਜਿੱਥੇ ਇਹਦਾ ਮਰਡਰ ਕੀਤਾ ਗਿਆ, ਮਰਡਰ ਕਰਨ ਤੋਂ ਬਾਅਦ ਕਾਸਾਬਾਦ ਕਿੱਦਾਂ ਲੈ ਕੇ ਗਏ ਉੱਥੇ? ਉਹਦੇ ਲਈ ਕੋਈ
बॉडी को कैसे वहां तक लेकर गए?
ਮੋਟਰਸਾਈਕਲ
ਵਾਹਨ ਵਰਤਿਆ ਗਿਆ? ਕਿਸ ਤਰੀਕੇ ਨਾਲ ਉੱਥੇ ਪਹੁੰਚਾਇਆ ਇਹਨਾਂ ਨੇ?
ਇਹ
ਮੋਟਰਸਾਈਕਲ 'ਤੇ।
ਮੋਟਰਸਾਈਕਲ 'ਤੇ ਰਹਿ ਗਏ ਸੀ ਉੱਥੇ, ਮੋਟਰਸਾਈਕਲ ਦੇ ਪਿੱਛੇ ਤਾਂ ਹੀ ਉਹ ਬੰਨ੍ਹ ਕੇ, ਬਿਲਕੁਲ ਉਹ ਬੋਰੀ 'ਚ ਬੰਨ੍ਹ ਕੇ ਲੈ ਕੇ ਉਹਨੂੰ ਕੇਬਲ ਦੀ ਤਾਰ ਨਾਲ ਲਪੇਟ ਕੇ ਉੱਥੇ ਲੈ ਗਏ ਸੀ।
ਮੋਟਰਸਾਈਕਲ ਤੇ ਹੀ?
ਸਰ, ਸ਼ਰਾਬ ਪਿਲਾਣੇ ਇਹਨਾਂ ਨੇ ਬੁਲਾਇਆ ਸੀ, ਬੁਲਾਇਆ ਮਾਰਨ ਲਈ ਸੀਗਾ ਕਿ ਖਾਲੀ
ਇੰਟੈਂਸ਼ਨ ਤਾਂ ਮਾਰਨ ਦੀ ਸੀ, ਪਲਾਨ ਸੀ,
ਅੱਛਾ, ਮਤਲਬ ਪਲਾਨ ਪੂਰਾ ਪਲਾਨ।
ਸਰ, ਜਿਹੜਾ ਇਹਨਾਂ ਨੇ ਸ਼ੱਕ ਦੱਸਿਆ ਕਿ ਉਹਦੀ ਬੀਵੀ ਦੇ ਨਾਲ ਇਹਦਾ ਸੀਗਾ, ਅਫੇਅਰ ਸੀਗਾ, ਇਹ ਵਾਕਈ ਸਹੀ ਗੱਲ ਸੀ ਜਾਂ ਉਹਨੂੰ ਸ਼ੱਕ ਹੀ ਸੀਗਾ, ਇਸ ਦੇ ਆਧਾਰ ਤੇ ਉਹਨੇ ਇਹ ਅੰਜਾਮ ਦਿੱਤਾ?
ਪਲਾਨ ਸਾਰਾ ਸੀ। ਇਹ ਸ਼ੱਕ ਦੇ ਆਧਾਰ 'ਤੇ ਅਸੀਂ ਇਹ ਤਾਂ ਆਪਾਂ ਹਜੇ ਨਹੀਂ ਕਲੀਅਰ ਕਰ ਸਕਦੇ ਇਸ ਚੀਜ਼ ਨੂੰ ਕਿ ਸ਼ੱਕ ਦੇ ਆਧਾਰ 'ਤੇ ਸੀ।
सर, इनकी बातचीत कितने समय से चल रही थी, ये जो भी अफेयर की थी?
ਇਹ ਹੁਣ ਕਰਾਂਗੇ ਪੁੱਛਗਿੱਛ ਦੇ ਵਿੱਚ, ਸਾਰੇ ਅਸੀਂ ਡਿਮਾਂਡ ਤੇ ਲੈ ਕੇ ਫਿਰ ਤੁਹਾਨੂੰ
कितने समय से ये?
ਇਹ ਸੀਗੇ ਪੁਰਾਣੇ ਜਾਣਕਾਰ ਜੀ ਇੱਕ ਦੂਜੇ ਦੇ?
ਦੱਸਾਂਗੇ। ਜਾਣਕਾਰ, ਹਾਂ, ਇੱਕੋ ਫੈਕਟਰੀ ਦੇ ਵਿੱਚ ਹੀ ਕੰਮ ਕਰਦੇ ਸੀ।
ਇੱਕੋ ਫੈਕਟਰੀ 'ਚ ਕੰਮ ਕਰਦੇ ਸੀ।
ਸਰ, ਜਿਹੜਾ ਮਾਲਿਕ ਨਾਬਾਲਿਗ ਮਿਲਿਆ, ਉਹ ਮਾਰਨ ਵਾਲਾ ਦਾ ਕੋਈ ਰਿਸ਼ਤੇਦਾਰ ਸੀ ਕਿ ਉਹਦੇ ਵਿੱਚ ਕਿਉਂ ਇਨਵੋਲਵ ਕਿਰਾਏਦਾਰ ਸੀ?
ਉਹ ਕਿਰਾਏਦਾਰ ਸੀ ਮੇਰੇ ਖਿਆਲ, ਕਿਰਾਏਦਾਰ ਸੀ। ਹਾਂ, ਬਾਕੀ ਤੁਹਾਨੂੰ ਦੱਸ ਦਾਂਗੇ ਸਾਰੇ।
ਸਰ, ਜਿਸ ਦਾ ਮਰਡਰ ਹੋਇਆ, ਇਹ ਅਕਸਰ ਪਹਿਲਾਂ ਵੀ ਇਹਨਾਂ ਦੇ ਘਰੇ ਆਉਂਦਾ ਜਾਂਦਾ ਸੀਗਾ?
ਹਾਂ, ਜਾਣ ਪਛਾਣ ਸੀਗੀ, ਤਾਂ ਹੀ ਉਹ ਉੱਥੇ ਆਇਆ, ਤਾਂ ਹੀ ਉੱਥੇ ਗੱਲ ਸ਼ੱਕ ਵੀ ਤਾਂ ਹੀ ਉਹ ਪਿਆ ਹੋਣਾ ਨਾ।
सर, जो बाइक पर लेकर गए हैं सर, वो कौन से दो आरोपी हैं? कोई दो लोग लेके गए हैं या अकेला किसी चीज़ से बांध के लेके गए? कौन दो लोग लेकर गए हैं सर ये आरोपियों में से, बाइक पर जो लेकर गए हैं?
ਇਹ ਇਨਵੈਸਟੀਗੇਸ਼ਨ ਦੇ ਪਾਰਟ ਦੇਖ ਲਾਂਗੇ ਆਪਾਂ ਸਾਰਾ।
ਸਰ, ਜਿਹੜਾ ਆਰੋਪੀ ਉਹਨਾਂ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈਗਾ?
ਸਰ, ਕਿਹੜੇ ਅਸੀਂ ਹਥਿਆਰ ਨਾਲ ਮਾਰਿਆ ਗਿਆ ਜੀ?
ਹੈ ਜੀ,
ਜਿਹੜਾ ਆਰੋਪੀ ਉਹਨਾਂ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈਗਾ ਜੀ?
ਉਹ ਸਾਰਾ ਅਸੀਂ ਵੈਰੀਫਾਈ ਕਰ ਰਹੇ ਹਾਂ ਅਜੇ, ਤੁਹਾਨੂੰ ਦੱਸ
ਉਹ ਸਰ, ਹੈਂਡ ਗ੍ਰਨੇਡ ਮਾਮਲੇ 'ਚ ਕੁਝ ਦੱਸ ਦਿਓ ਪਲੀਜ਼ ਵੀ। ਪਤਾ ਗੱਲ ਕੀ ਹੈ ਸਰ, ਉਹ
ਉਹ ਤੁਹਾਨੂੰ ਚੰਗੀ ਪ੍ਰੋਪਰ ਇੱਕ ਦੁਬਾਰਾ।